ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਹੈ ਔਰ ਇਸ ਮਹੀਨੇ ਸਾਰੀਆਂ ਭੈਣਾਂ ਆਪਣੇ ਭਰਾਵਾਂ ਨੂੰ ਉਡੀਕਦੀਆਂ ਹਨ ਪੇਕੇ ਜਾਣ ਵਾਸਤੇ। ਲਓ, ਇਸ ਮਹੀਨੇ ਦੇ ਪਰਪਸ ਨਾਲ ਮੈਂ ਇੱਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਜੀ। ਲਓ, ਆਪਾਂ ਸ਼ੁਰੂ ਕਰਦੇ ਹਾਂ ਜੀ ਗੀਤ। ਖੇਤਾਂ ਵਿੱਚ ਖੀਰੇ ਨੇ, ਖੇਤਾਂ ਵਿੱਚ ਖੀਰੇ ਨੇ, ਭੈਣਾਂ ਪਰਦੇਸਣਾਂ ਨੂੰ, ਪਰਦੇਸਣਾਂ ਨੂੰ ਕਾਹਤੋਂ ਮਿਲਦੇ ਨਾ ਵੀਰੇ ਨੇ। ਬਾਗਾਂ ਵਿੱਚ ਲਾਚੀ ਏ, ਬਾਗਾਂ ਵਿੱਚ ਲਾਚੀ ਏ, ਆ ਕੇ ਮਿਲ ਵੀਰਾ, ਮਿਲ ਵੀਰਾ ਵੇ ਉਮਰ ਲੱਭਣੀ ਨਾ ਗੁਆਚੀ ਏ। ਹਾਰੇ ਵਿੱਚ ਦੁੱਧ ਕੜਦਾ, ਹਾਰੇ ਵਿੱਚ ਦੁੱਧ ਕੜਦਾ, ਛੇਤੀ ਆ ਕੇ ਮਿਲ ਵੀਰਨਾ, ਮਿਲ ਵੀਰਨਾ ਵੇ ਮੇਰਾ ਮਿਲਣੇ ਨੂੰ ਚਿੱਤ ਕਰਦਾ, ਵੇ ਮੇਰਾ ਮਿਲਣੇ ਨੂੰ ਚਿੱਤ ਕਰਦਾ। ਖੀਰ ਰਿੱਝਦੀ ਦੇ ਵਿੱਚ ਡੋਈ, ਖੀਰ ਰਿੱਝਦੀ ਦੇ ਵਿੱਚ ਡੋਈ, ਸੱਸ ਮੈਨੂੰ ਮਿਹਣੇ ਮਾਰਦੀ, ਮਿਹਣੇ ਮਾਰਦੀ ਨੀ ਤੇਰਾ ਪੇਕਿਆਂ ਤੋਂ ਨਾ ਆਇਆ ਕੋਈ, ਨੀ ਤੇਰਾ ਪੇਕਿਆਂ ਤੋਂ ਨਾ ਆਇਆ ਕੋਈ। ਥੈਲੇ ਵਿੱਚ ਛੋਲੇ ਨੇ, ਥੈਲੇ ਵਿੱਚ ਛੋਲੇ ਨੇ, ਮੈਂ ਮਾਪਿਆਂ ਨੇ ਰੱਖੀ ਲਾਡਲੀ, ਰੱਖੀ ਲਾਡਲੀ ਵੇ ਸੱਸੂ ਬੋਲ ਕਬੋਲ ਬੋਲੇ, ਵੇ ਸੱਸੂ ਬੋਲ ਕਬੋਲ ਬੋਲੇ। ਕੋਈ ਸੋਨੇ ਦਾ ਗਹਿਣਾ ਏ, ਵੇ ਕੋਈ ਸੋਨੇ ਦਾ ਗਹਿਣਾ ਏ, ਵੇ ਕਰ ਲੈ ਤੂੰ ਮਨ ਆਈਆਂ, ਮਨ ਆਈਆਂ ਵੇ ਨੋਹਾਂ ਨਾਲ ਮਾਸ ਰਹਿਣਾ ਏ। ਕੋਈ ਰੇਸ਼ਮ ਦਾ ਫੀਤਾ ਏ, ਵੇ ਕੋਈ ਰੇਸ਼ਮ ਦਾ ਫੀਤਾ ਏ, ਵੀਰਾਂ ਭੈਣਾਂ ਸਹੁਰੇ ਤੋਰ ਕੇ, ਸਹੁਰੇ ਤੋਰ ਕੇ ਨੀ ਜੇਰਾ ਪੱਥਰ ਕੀਤਾ ਏ, ਨੀ ਜੇਰਾ ਪੱਥਰ ਕੀਤਾ ਏ। ਥਾਲੀ ਵਿੱਚ ਖਾਵਾਂ ਰੋਟੀ, ਥਾਲੀ ਵਿੱਚ ਖਾਵਾਂ ਰੋਟੀ, ਰੁੱਸੀ ਨੂੰ ਮਨਾ ਲਈਂ ਵੀਰਨਾ, ਮਨਾ ਲਈਂ ਵੀਰਨਾ ਵੇ ਪਾਵਾਂ ਹੱਸ ਹੱਸ ਮਾਰ ਸੋਟੀ ਵੇ ਪਾਵਾਂ ਹੱਸ ਕੇ ਤੂੰ ਮਾਰ ਸੋਟੀ।